ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਭਾਰਤ pakistan ਦੇ ਵਿੱਚ ਛਿੜੀ ਹੋਈ ਜੰਗ ਤੋਂ ਬਾਅਦ pakistan ਨੇ ਦੋ ਦਿਨਾਂ ਦੇ ਵਿੱਚ ਹੀ ਹਾਰ ਮੰਨ ਲਈ ਏ। ਦੋ ਦਿਨਾਂ ਬਾਅਦ ਗੋਡੇ ਟੇਕ ਦਿੱਤੇ ਨੇ pakistan ਨੇ। pakistan ਦੇ ਪ੍ਰਧਾਨ ਮੰਤਰੀ ਨੇ ਹੁਣ ਹੱਥ ਜੋੜ ਕੇ ਦੂਸਰੇ ਦੇਸ਼ਾਂ ਤੋਂ ਮਦਦ ਮੰਗੀ ਏ, ਜੋ ਕਿ pakistan ਦਾ ਹਾਲਾਤ ਬਦ ਤੋਂ ਬਦਤਰ ਹੋ ਗਏ ਨੇ ਦੋ ਦਿਨਾਂ ਦੇ ਵਿੱਚ ਹੀ। ਤੁਸੀਂ ਜਿਵੇਂ ਹੀ pakistan ਦੇ ਵੱਲੋਂ ਗਿੱਦੜ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ, pakistan ਪਰਮਾਣੂ ਦੀ ਗੱਲ ਕਰ ਰਿਹਾ ਸੀ, pakistan ਦੇ ਵੱਲੋਂ ਜਿਵੇਂ ਪਿਛਲੀਆਂ ਦੋ ਜੰਗਾਂ ਲੜੀਆਂ ਗਈਆਂ ਭਾਰਤ ਦੇ ਨਾਲ, ਉਹ ਭਾਰਤ ਕੋਲੋਂ ਹਾਰ ਜਾਂਦਾ ਹੈ, ਪਰ ਫਿਰ ਵੀ pakistan ਸਬਕ ਨਹੀਂ ਲੈਂਦਾ। ਇੱਕ ਪਾਸੇ ਦੇਸ਼ ਦੇ ਵਿੱਚ ਗਰੀਬੀ ਬਹੁਤ ਜ਼ਿਆਦਾ ਹੈ ਔਰ ਦੂਸਰੇ ਪਾਸੇ ਉਹ ਆਪਣੀ ਫੌਜ ਨੂੰ ਲੈ ਕੇ ਜਿਹੜਾ ਜੰਗ ਕਰਨ ਵਾਸਤੇ ਔਰ ਅੱਤਵਾਦੀਆਂ ਨੂੰ ਪਾਲਦਾ ਹੈ, ਜਿਸ ਨੂੰ ਲੈ ਕੇ pakistan ਨੇ ਹੁਣ ਫਿਰ ਜਿਵੇਂ ਪਹਿਲਗਾਮ ਵਿੱਚ ਅੱਤਵਾਦੀਆਂ ਤੋਂ ਇਹ ਕਾਰਵਾਈ ਕਰਵਾਈ, ਉਹਨਾਂ ਅੱਤਵਾਦੀਆਂ ਨੂੰ ਮਾਰਨ ਲਈ ਭਾਰਤ ਨੇ pakistan ਦੇ ਵਿੱਚ ਜਾ ਕੇ ਉਹਨਾਂ ਦੇ ਟਿਕਾਣਿਆਂ ਨੂੰ ਨਸ਼ਟ ਕੀਤਾ, ਲੇਕਿਨ pakistan ਦੀ ਫੌਜ ਦਾ ਨੁਕਸਾਨ ਨਹੀਂ ਕੀਤਾ। ਪਰ ਪਾਕਿਸਤਾਨੀ ਫੌਜੀਆਂ ਦੇ ਵੱਲੋਂ ਉਸ ਤੋਂ ਬਾਅਦ ਭਾਰਤ ਦੇ ਉੱਪਰ ਹਮਲੇ ਸ਼ੁਰੂ ਕਰ ਦਿੱਤੇ, ਭਾਰਤ ਦੇ ਉੱਪਰ ਮਜ਼ਾਈਲਾਂ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਨੂੰ ਲੈ ਕੇ ਭਾਰਤੀ ਫੌਜ ਨੇ pakistan ਦੀਆਂ ਇਹ ਮਜ਼ਾਈਲਾਂ ਨੂੰ ਧਰਤੀ 'ਤੇ ਨਹੀਂ ਪਹੁੰਚਣ ਦਿੱਤਾ ਔਰ ਇਹਨਾਂ ਦੇ ਸਾਰੇ ਹਮਲੇ ਅਸਫਲ ਕਰ ਦਿੱਤੇ। ਜਿਸ ਤੋਂ ਬਾਅਦ pakistan ਨੂੰ ਹੁਣ ਪਤਾ ਲੱਗ ਗਿਆ ਕਿ ਸਾਡਾ ਜੋ ਭਾਰਤੀ ਸੈਨਾ ਦੇ ਵੱਲੋਂ ਜਵਾਬ ਦਿੱਤਾ ਗਿਆ ਹੈ, ਹੁਣ ਸਾਡਾ ਕੁਛ ਨਹੀਂ ਵੱਟਿਆ ਜਾਣਾ, ਜਿਸ ਕਾਰਨ ਆਰਥਿਕ ਤੌਰ 'ਤੇ ਨੁਕਸਾਨ ਕਰਾ ਬੈਠਾ ਹੈ pakistan ਬਹੁਤ ਵੱਡਾ। ਸੋ pakistan ਦੀ ਆਰਥਿਕ ਹਾਲਾਤ ਪਹਿਲਾਂ ਹੀ ਵਿਗੜੀ ਹੋਈ ਹੈ, ਉਸ ਨੂੰ ਇੱਕ ਵਾਰ ਫਿਰ ਅੰਤਰਰਾਸ਼ਟਰੀ ਹੁਣ ਭੀਖ ਮੰਗਣ ਦਾ ਮੌਕਾ ਮਿਲਿਆ। ਵੀਰਵਾਰ ਸਵੇਰੇ pakistan ਸਰਕਾਰ ਦੇ ਆਰਥਿਕ ਮਾਮਲਿਆਂ ਦੇ ਵਿਭਾਗ ਦੇ ਅਧਿਕਾਰਤ ਟਵਿੱਟਰ ਅਕਾਊਂਟ ਤੋਂ ਇੱਕ ਮਹੱਤਵਪੂਰਨ ਟਵੀਟ ਪੋਸਟ ਕੀਤਾ ਗਿਆ, ਜਿਸ ਵਿੱਚ ਅੰਤਰਰਾਸ਼ਟਰੀ ਭਾਈਚਾਰੇ ਅਤੇ ਵਿਸ਼ਵ ਬੈਂਕ ਤੋਂ ਤੁਰੰਤ ਕਰਜ਼ੇ ਦੀ ਮੰਗ ਕੀਤੀ ਗਈ ਹੈ, ਜੋ ਕਿ ਭਾਰਤ ਦੇ ਵੱਲੋਂ pakistan ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ। ਇਸ ਨੂੰ ਲੈ ਕੇ pakistan ਵਿਸ਼ਵ ਬੈਂਕ ਤੋਂ ਕਰਜ਼ਾ ਲੈਣ ਵਾਸਤੇ ਜੋ ਐਲਾਨ ਕਰ ਰਿਹਾ ਹੈ। ਸੋ ਸਰਕਾਰੀ ਟਵੀਟ ਵਿੱਚ ਕਿਹਾ ਗਿਆ ਕਿ ਦੁਸ਼ਮਣ ਵੱਲੋਂ ਭਾਰੀ ਨੁਕਸਾਨ ਤੋਂ ਬਾਅਦ pakistan ਸਰਕਾਰ ਨੇ ਅੰਤਰਰਾਸ਼ਟਰੀ ਭਾਈਵਾਲਾਂ ਨੂੰ ਹੋਰ ਕਰਜ਼ਿਆਂ ਦੀ ਅਪੀਲ ਕੀਤੀ ਹੈ। ਵਧਦੀ ਜੰਗ ਅਤੇ ਡਿੱਗਦੇ ਸਟਾਕ ਦੇ ਵਿਚਕਾਰ ਅੰਤਰਰਾਸ਼ਟਰੀ ਭਾਈਵਾਲਾਂ ਨੂੰ ਤਣਾਅ ਘਟਾਉਣ ਵਿੱਚ ਮਦਦ ਕਰਨ ਦੀ ਅਪੀਲ ਕੀਤੀ ਹੈ। ਰਾਸ਼ਟਰ ਨੂੰ ਦ੍ਰਿੜ ਰਹਿਣ ਦੀ ਅਪੀਲ ਕੀਤੀ ਜਾਂਦੀ ਹੈ। ਸੋ pakistan ਦੀ ਇਹ ਮੰਗ ਦੁਨੀਆ ਭਰ ਵਿੱਚ ਆਲੋਚਨਾ ਹੋਣ ਲੱਗੀ ਹੈ। ਹਾਲਾਂਕਿ ਰਾਇਟਰਜ਼ ਦੀ ਖਬਰ ਦੇ ਅਨੁਸਾਰ pakistan ਨੇ ਕਿਹਾ ਕਿ ਉਹਨਾਂ ਨੇ ਆਰਥਿਕ ਮਾਮਲਿਆਂ ਦੇ ਮੰਤਰਾਲੇ ਦਾ ਐਕਸ ਖਾਤਾ ਹੈਕ ਕਰ ਰੱਖਿਆ ਹੈ।
ਜੋ ਟਵਿੱਟਰ ਨੂੰ ਬੰਦ ਕਰਨ ਲਈ ਕੰਮ ਕਰ ਰਹੇ ਹਨ। ਮੰਤਰਾਲੇ ਨੇ ਰਾਇਟਰ ਨੂੰ ਦੱਸਿਆ ਕਿ ਇਸ ਤੋਂ ਇਲਾਵਾ ਇਹ ਵੀ ਸਪਸ਼ਟ ਕੀਤਾ ਗਿਆ ਕਿ ਸਾਡਾ ਇਸ ਟਵੀਟ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਪਰ ਜੋ ਟਵੀਟ ਸਾਫ਼ ਦਰਸਾਉਂਦਾ ਹੈ, ਭਾਰਤ ਅਤੇ pakistan ਦੇ ਵਿਚਕਾਰ ਚੱਲ ਰਹੇ ਟਕਰਾਅ ਵਿੱਚ pakistan ਨੂੰ ਭਾਰੀ ਆਰਥਿਕ ਨੁਕਸਾਨ ਹੋਇਆ ਹੈ। ਇਸ ਦੇ ਨਾਲ ਹੀ ਸ਼ਾਂਤੀ ਲਈ ਉਸ ਦੀ ਅਪੀਲ ਦਰਸਾਉਂਦੀ ਹੈ, ਉਸ ਦੀ ਫੌਜ ਵੀ ਭਾਰਤੀ ਜਵਾਬੀ ਹਮਲਿਆਂ ਨਾਲ ਟੁੱਟ ਗਈ ਹੈ। ਵਿਸ਼ੇਸ਼ਕਾਂ ਦਾ ਮੰਨਣਾ ਹੈ ਕਿ ਟਵੀਟ pakistan ਦੀ ਬੇਵਸ ਸਥਿਤੀ ਨੂੰ ਉਜਾਗਰ ਕਰਦਾ ਹੈ, ਜਿੱਥੇ ਉਹ ਸਿਰਫ ਦੋ ਦਿਨਾਂ ਵਿੱਚ ਹੀ ਵਿਸ਼ਵ ਵਿਆਪੀ ਮਦਦ ਦੀ ਮੰਗ ਕਰ ਰਿਹਾ ਹੈ। ਸੋ ਸੱਤ ਮਈ ਤੋਂ ਭਾਰਤ ਅਤੇ pakistan ਦੇ ਵਿਚਕਾਰ ਜੋ ਤਣਾਅ ਵੱਧ ਗਿਆ, ਦੋਵੇਂ ਧਿਰਾਂ ਇੱਕ ਦੂਜੇ ਦੇ ਉੱਪਰ ਰਾਕਟ ਅਤੇ ਡਰੋਨ ਦਾਗ ਰਹੀਆਂ ਹਨ, ਇਸ ਜਿਸ ਤੋਂ ਬਾਅਦ ਕਈ ਫਲਾਈਟਾਂ ਰੱਦ ਕਰ ਦਿੱਤੀਆਂ ਗਈਆਂ ਹਨ ਅਤੇ ਸਰਹੱਦੀ ਇਲਾਕਿਆਂ ਨੂੰ ਖਾਲੀ ਕਰਵਾ ਲਿਆ ਗਿਆ ਹੈ। ਭਾਰਤੀ ਫੌਜ ਨੇ ਸ਼ੁੱਕਰਵਾਰ ਨੂੰ ਜਾਣਕਾਰੀ ਦਿੱਤੀ ਸੀ ਕਿ ਵੀਰਵਾਰ ਰਾਤ ਨੂੰ pakistan ਵੱਲੋਂ ਕੀਤੇ ਗਏ ਹਮਲਿਆਂ ਨੂੰ ਭਾਰਤੀ ਹਵਾਈ ਰੱਖਿਆ ਦੇ ਨਾਲ ਨਾਕਾਮ ਕਰ ਦਿੱਤਾ ਜਾਵੇਗਾ। ਸੋ ਅਜਿਹਾ ਹੀ ਹੋਇਆ, ਜਿਵੇਂ ਹੀ pakistan ਨੇ ਕੋਈ ਆਪਣੇ ਵੱਲੋਂ ਭਾਰਤ ਉੱਪਰ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਤਾਂ ਭਾਰਤੀ ਫੌਜ ਨੇ ਉਹ ਨਾਕਾਮ ਕਰ ਦਿੱਤੇ ਨੇ। ਸੋ ਭਾਰਤ ਦੇ ਹੌਸਲੇ ਬੁਲੰਦ ਨੇ। ਭਾਰਤ ਕੋਲ ਬਹੁਤ ਤਕਨੀਕ ਵਾਲੇ ਵੱਡੇ ਹਥਿਆਰ ਨੇ, ਜਿਸ ਨੂੰ ਲੈ ਕੇ pakistan ਕੋਲ ਅਜਿਹਾ ਕੋਈ ਹਥਿਆਰ ਨਹੀਂ ਜਿਹੜਾ ਕਿ ਭਾਰਤੀ ਫੌਜ ਦੀ ਹਮਲਿਆਂ ਨੂੰ ਰੋਕ ਸਕੇ। ਜਿਸ ਤੋਂ ਬਾਅਦ ਹੁਣ pakistan ਦੋ ਦਿਨਾਂ ਦੇ ਵਿੱਚ ਹੀ ਆਪਣੀ ਹਾਰ ਮੰਨ ਚੁੱਕਿਆ ਔਰ ਗੋਡੇ ਟੇਕ ਚੁੱਕਿਆ ਹੈ, ਜੋ ਆਪਣੀ ਮਦਦ ਦੀ ਮੰਗ ਕਰ ਰਿਹਾ ਆਪਣੇ ਭਾਈਵਾਲਾਂ ਤੋਂ।